बैक्टीरियल पैनिकल ब्लाइट बीपीबी बैक्टीरियल पैनिकल ब्लाइट बीपीबी दी पहचान शुरुआती दौर ਵਿੱਚ ਸਨ 1950 जापान ਵਿੱਚ ਰਿਪੋਰਟ ਕੀਤੀ ਗਈ ਸੀ ਇਹ ਬਿਮਾਰੀ ਸੰਸਾਰ ਪਰ ਵਿੱਚ ਝੋਨੇ ਦੀਆਂ ਗੰਭੀਰ ਬਿਮਾਰੀਆਂ ਵਿੱਚੋਂ ਇੱਕ ਬਣ ਚੁੱਕੀ ਹੈ ਇਹ ਬਿਮਾਰੀ ਝੋਨੇ ਦੀ ਫਸਲ ਵਿੱਚ ਬੀਜ ਤੋਂ ਫੈਲਣ ਵਾਲਾ ਰੋਗ ਹੈ ਉਚਿਤ ਵਾਤਾਵਰਣ ਮਿਲਣ ਤੇ ਇਹ ਬਿਮਾਰੀ ਬਹੁਤ ਜ਼ਿਆਦਾ ਵਿਨਾਸ਼ਕਾਰੀ ਅਤੇ ਫਸਲ ਨੂੰ 70% ਤੱਕ ਨੁਕਸਾਨ ਪਹੁੰਚਾ ਸਕਦੀ ਹੈ ਜਿਸ ਨਾਲ ਉਪਜ ਅਤੇ ਮਿਲਿੰਗ ਦੀ ਗੁਣਵੱਤਾ ਤੇ ਬੁਰਾ ਪ੍ਰਭਾਵ ਪੈਂਦਾ ਹੈ। ਝੋਨੇ ਦੀ ਫਸਲ ਵਿੱਚ ਇਸ ਬਿਮਾਰੀ ਨਾਲ ਚੋਲਸ ਰੋਗ, ਤਣੇ ਦਵਾਲੇ ਪੱਤੇ ਗਲਣਾ, ਫੁੱਲਾਂ ਦੀ ਨਿਰਜੀਵਤਾ, ਮੁੰਜਰ ਵਿੱਚ ਦਾਣੇ ਨਾ ਪੈਣਾ, ਦਾਣੇ ਦਾਗੀ ਹੋਣਾ ਅਤੇ ਮਿਲਿੰਗ ਗੁਣਵੱਤਾ ਵਿੱਚ ਗਿਰਾਵਟ ਵਰਗੇ ਪ੍ਰਭਾਵ ਦੇਖਣ ਨੂੰ ਮਿਲਦੇ ਹਨ। ਇਸ ਰੋਗ ਕਾਰਨ ਬੂਟੇ ਦੀ ਮੁੰਜਰ ਵਿੱਚ ਦਾਣੇ ਬਿਲਕੁਲ ਨਹੀਂ ਬਣਦੇ ਜਾਂ ਘਟ ਬਣਦੇ ਹਨ ਅਤੇ ਮੁੰਜਰ ਜਾਂ ਦਾਣਿਆਂ ਵਾਲੀਆਂ ਕੁੰਡੀਆਂ ਗੂੜੇ ਲਾਲ ਜਾਂ ਜਮਨੀ ਫੂਰੇ ਤੋਂ ਕਾਲੇ ਰੰਗ ਦੀਆਂ ਹੋ ਜਾਂਦੀਆਂ ਹਨ ਇਹ ਬਿਮਾਰੀ ਬੂਟੇ ਦੀ ਸ਼ੀਤ ਵਿੱਚ ਮੁੱਢ ਦੇ ਗਲਣ ਕਰਕੇ ਜ਼ਾਹਿਰ ਹੁੰਦੀ ਹੈ ਜਿਸ ਦੇ ਚਟਾਕ ਬਾਹਰ ਦਿਖਾਈ ਦਿੰਦੇ ਹਨ ਬਿਮਾਰੀ ਦੀਆਂ ਨਿਸ਼ਾਨੀਆਂ ਆਮ ਕਰਕੇ ਤੋੜੀਆਂ ਵਿੱਚ ਨਜ਼ਰ ਆਉਂਦੀਆਂ ਹਨ ਰੋਕथाम ਬਿਮਾਰੀ ਰਹਿਤ ਬੀਜ ਹੀ ਬੀਜੋ ਨਾਈਟ੍ਰੋਜਨ ਵਾਲੀਆਂ ਖਾਦਾਂ ਸਿਫਾਰਿਸ਼ ਅਨੁਸਾਰ ਵਰਤੋ ਬਿਮਾਰੀ ਵਾਲੇ ਖੇਤ ਦੀ ਪ੍ਰਾਲੀ ਨੂੰ ਨਸ਼ਟ ਕਰ ਦੇਣਾ ਚਾਹੀਦਾ ਹੈ ਇਸ ਬਿਮਾਰੀ ਦੇ ਲੱਛਣ ਦਿਖਾਈ ਦੇਣ ਤੇ ਸਟ੍ਰੈਪਟੋਸਾਈਕਲਿਨ ਜਾਂ ਟੈਗਮਾਈਸਿਨ 2 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 125 ਤੋਂ 150 ਲੀਟਰ ਪਾਣੀ ਵਿੱਚ ਘੋਲ ਕੇ ਛਿੜਕਾ ਕੀਤਾ ਜਾ ਸਕਦਾ ਹੈ ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ ਐਗਰੀ ਖੇਤੀ ਐਪ ਤੇ ਜਾਓ